ਸੁਪਰੀਮ ਕੋਰਟ ਦੇ ਰਸੋਈਏ ਦੀ ਧੀ ਹੁਣ ਵਿਦੇਸ਼ ਦੇ ਵਿੱਚ ਜਾ ਕੇ ਪੋਸਟ ਗ੍ਰੈਜੂਏਸ਼ਨ ਕਰੇਗੀ ਕਾਨੂੰਨ ਦੀ। ਦੱਸ ਦਈਏ ਕਿ ਸੁਪਰੀਮ ਕੋਰਟ ਦਾ ਰਸੋਈਆ ਅਜੇ ਕੁਮਾਰ ਬਹੁਤ ਹੀ ਲੰਬੇ ਸਮੇਂ ਤੋਂ ਜਿਹੜਾ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਕੰਮ ਕਰ ਰਿਹਾ ਸੀ ਤੇ ਉਸ ਦੀ ਧੀ ਨੇ ਹੁਣ ਆਪਣੇ ਮਾਪਿਆਂ ਦਾ ਤੇ ਨਾਲ ਹੀ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ, ਕਿਉਂਕਿ ਅਜੇ ਕੁਮਾਰ ਦੀ ਧੀ ਨੂੰ ਜਿਹੜਾ ਹੈ ਵਿਦੇਸ਼ ਦੇ ਵਿੱਚ ਸਕਾਲਰਸ਼ਿਪ ਦੋ ਯੂਨੀਵਰਸਿਟੀਜ਼ ਤੋਂ ਮਿਲੀ ਹੈ। ਇਹ ਸਕਾਲਰਸ਼ਿਪ ਮਿਲੀ ਹੈ ਅਮਰੀਕਾ ਤੋਂ। ਅਮਰੀਕਾ ਦੀ ਕੈਲੀਫੋਰਨੀਆ ਯੂਨੀਵਰਸਿਟੀ ਤੇ ਮਿਸ਼ੀਗਨ ਯੂਨੀਵਰਸਿਟੀ ਤੋਂ ਉਹਨਾਂ ਨੂੰ ਸਕਾਲਰਸ਼ਿਪ ਦਾ ਆਫਰ ਆਇਆ ਹੈ। ਤੇ ਪ੍ਰਗਿਆ ਜੋ ਕਿ ਪੇਸ਼ੇ ਤੋਂ ਵਕੀਲ ਨੇ ਤੇ ਨਾਲ ਹੀ ਉਹ ਕਾਨੂੰਨੀ ਰਿਸਰਚਰ ਵੀ ਨੇ ਤੇ ਬਹੁਤ ਜ਼ਿਆਦਾ ਆਪਣੀ ਮਿਹਨਤ ਦੇ ਨਾਲ ਉਹ ਕੰਮ ਕਰ ਰਹੇ ਨੇ, ਤੇ ਇਸੇ ਦੇ ਚਲਦਿਆਂ ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਦੇ ਲਈ ਇਹਨਾਂ ਦੋਵੇਂ ਯੂਨੀਵਰਸਿਟੀਜ਼ ਦੇ ਸਕਾਲਰਸ਼ਿਪ ਦੇ ਫਾਰਮ ਨੂੰ ਅਪਲਾਈ ਕੀਤਾ ਸੀ, ਟੈਸਟ ਪਾਇਆ ਸੀ ਤੇ ਟੈਸਟ ਉਹਨਾਂ ਨੇ ਪਾਸ ਕਰ ਲਿਆ ਹੈ। ਤੇ ਹੁਣ ਪ੍ਰਗਿਆ ਜਿਹੜੇ ਹੈ ਉਹ ਵਿਦੇਸ਼ ਦੇ ਵਿੱਚ ਜਾ ਕੇ, ਯਾਨੀ ਕਿ ਅਮਰੀਕਾ ਦੇ ਵਿੱਚ ਜਾ ਕੇ ਹੁਣ ਆਪਣੀ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਕਰੇਗੀ। ਇਸ ਦੇ ਨਾਲ ਹੀ ਹੁਣ ਅੱਜ ਜਿਹੜਾ ਹੈ ਉਹਨਾਂ ਨੂੰ ਸਨਮਾਨਿਤ ਵਿਸ਼ੇਸ਼ ਤੌਰ ਦੇ ਉੱਤੇ ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ DY Chandrachud, ਉਹਨਾਂ ਦੇ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਤੇ ਨਾਲ ਹੀ ਉਹਨਾਂ ਦੇ ਪਿਤਾ ਨੂੰ ਵੀ ਇਸ ਮੌਕੇ ਦੇ ਉੱਤੇ ਖਾਸ ਤੌਰ ਦੇ ਉੱਤੇ ਸਾਰੇ ਜੱਜ, ਸੀਨੀਅਰ ਵਕੀਲਾਂ ਦੇ ਵੱਲੋਂ ਖੜੇ ਹੋ ਕੇ ਸਨਮਾਨਿਤ ਕੀਤਾ ਗਿਆ। ਤਾਂ ਦੱਸ ਦਈਏ ਕਿ ਪ੍ਰਗਿਆ ਜਿਹੜੀ ਕਿ ਮਿਹਨਤ ਦੇ ਸਦਕਾ ਇੱਥੇ ਪਹੁੰਚੀ ਹੈ, ਉਹਨਾਂ ਦੇ ਪਿਤਾ ਸੁਪਰੀਮ ਕੋਰਟ ਦੇ ਵਿੱਚ ਰਸੋਈਆ ਦਾ ਲੰਬੇ ਸਮੇਂ ਤੋਂ ਕੰਮ ਕਰ ਰਹੇ ਸਨ ਤੇ ਉਹਨਾਂ ਦੀ ਧੀ ਨੇ ਇਹ ਮਾਣ ਹਾਸਲ ਕੀਤਾ ਹੈ ਤੇ ਆਪਣੇ ਪਿਤਾ ਨੂੰ ਉਹਨਾਂ ਲੋਕਾਂ ਦੇ ਵਿੱਚ ਖੜਨ ਦੇ ਕਾਬਿਲ ਕਰ ਦਿੱਤਾ ਹੈ ਜਿਨ੍ਹਾਂ ਲੋਕਾਂ ਦੀ ਜਿਹੜੀ ਹੈ ਵੱਡੇ ਵੱਡੇ ਕੇਸਾਂ ਦੀ ਸੁਣਵਾਈ ਜਿਹੜੇ ਹੈ ਇਹ ਜੱਜ ਕਰਦੇ ਨੇ। ਤਾਂ ਸੁਪਰੀਮ ਕੋਰਟ ਦੇ ਜੱਜਾਂ ਦੇ ਵੱਲੋਂ ਖਾਸ ਤੌਰ ਦੇ ਉੱਤੇ ਸਨਮਾਨਿਤ ਪ੍ਰਗਿਆ ਦਾ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਭਾਰਤ ਦੇ ਚੀਫ ਜਸਟਿਸ DY Chandrachud ਅਤੇ ਸੁਪਰੀਮ ਕੋਰਟ ਦੇ ਹੋਰਨਾਂ ਜੱਜਾਂ ਦੇ ਵੱਲੋਂ ਖਾਸ ਤੌਰ ਦੇ ਉੱਤੇ ਇੱਕ ਰਸੋਈਏ ਦੀ ਧੀ ਨੂੰ ਸਨਮਾਨਿਤ ਕੀਤਾ ਗਿਆ ਹੈ। ਰਸੋਈਏ ਦੀ ਧੀ ਜਿਹੜੀ ਹੈ ਕਾਨੂੰਨੀ ਖੋਜਕਰਤਾ ਜਿਹੜੀ ਹੈ ਉਹ ਤਾਂ ਨਾਲ ਹੀ ਉਹ ਵਕੀਲ ਵੀ ਹੈ, ਕਿਉਂਕਿ ਉਹਨਾਂ ਨੂੰ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਯੂਨੀਵਰਸਿਟੀ, ਮਿਸ਼ੀਗਨ ਯੂਨੀਵਰਸਿਟੀ ਤੋਂ ਕਾਨੂੰਨ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਦੇ ਲਈ ਸਕਾਲਰਸ਼ਿਪ ਮਿਲੀ ਹੈ। ਉਹ ਸਾਰੇ ਦਿਨ ਦੇ ਕੰਮ ਦੀ ਸ਼ੁਰੂਆਤ ਤੋਂ ਪਹਿਲਾਂ ਕੋਰਟ ਕੰਪਲੈਕਸ ਦੇ ਵਿੱਚ ਸਾਰੇ ਜੱਜ ਇਕੱਠਾ ਹੁੰਦੇ ਨੇ ਤੇ ਰਸੋਈਏ ਦੀ ਧੀ ਨੂੰ ਖਾਸ ਤੌਰ ਦੇ ਉੱਤੇ ਸਨਮਾਨਿਤ ਕੀਤਾ ਜਾਂਦਾ ਹੈ ਤੇ ਨਾਲ ਹੀ ਸਾਰਿਆਂ ਦੇ ਵੱਲੋਂ ਖੜੇ ਹੋ ਕੇ ਵਿਸ਼ੇਸ਼ ਸਨਮਾਨ ਉਹਨਾਂ ਦੇ ਪਿਤਾ ਦਾ ਵੀ ਕੀਤਾ ਜਾਂਦਾ ਹੈ। ਇਸੇ ਦੌਰਾਨ ਹੀ ਸੁਪਰੀਮ ਕੋਰਟ ਦੇ ਜਿਹੜੇ ਸੀਨੀਅਰ ਜੱਜ ਨੇ DY Chandrachud, ਉਹਨਾਂ ਦੇ ਵੱਲੋਂ ਖਾਸ ਤੌਰ ਦੇ ਉੱਤੇ ਜਿਹੜੀ ਹੈ ਪ੍ਰਗਿਆ ਨੂੰ ਤਿੰਨ ਕਿਤਾਬਾਂ ਜਿਹੜੀਆਂ ਹੈ ਉਹ ਭੇਂਟ ਦੇ ਵਿੱਚ ਦਿੱਤੀਆਂ ਗਈਆਂ। ਇਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਕਿਤਾਬ ਦਿੱਤੀ ਗਈ ਹੈ ਜਿਸ ਦੇ ਵਿੱਚ ਹੁਣ ਤੱਕ ਦੇ ਜਿੰਨੇ ਵੀ ਸੁਪਰੀਮ ਕੋਰਟ ਦੇ ਜੱਜ ਰਹੇ ਨੇ, ਉਹਨਾਂ ਸਾਰਿਆਂ ਦੇ ਹਸਤਾਖਰ ਉਸ ਕਿਤਾਬ ਦੇ ਵਿੱਚ ਮੌਜੂਦ ਹੈ। ਪ੍ਰਗਿਆ ਦੇ ਵੱਲੋਂ ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਇਹਨਾਂ ਕਿਤਾਬਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀ ਹੈ ਵਿਸ਼ੇਸ਼ ਤੌਰ ਦੇ ਉੱਤੇ ਇਹ ਕਿਤਾਬਾਂ ਜਿਹੜੀਆਂ ਪ੍ਰਗਿਆ ਨੂੰ ਸਨਮਾਨਿਤ ਕੀਤੀਆਂ ਗਈਆਂ ਨੇ, ਤੋਹਫੇ ਦੇ ਵਜੋਂ ਜਿਹੜੇ ਹੈ ਉਹਨਾਂ ਦੇ ਵੱਲੋਂ, ਜੱਜਸ ਦੇ ਵੱਲੋਂ ਦਿੱਤੀਆਂ ਗਈਆਂ ਨੇ। ਉੱਥੇ ਹੀ ਚੰਦਰਚੂੜ ਦੇ ਵੱਲੋਂ ਜਿਹੜਾ ਖਾਸ ਤੌਰ ਦੇ ਉੱਤੇ ਪ੍ਰਗਿਆ ਦੇ ਲਈ ਜਦੋਂ ਦੋ ਸ਼ਬਦ ਕਹਿਣ ਦੇ ਲਈ ਕਿਹਾ ਗਿਆ ਸੀ, ਤਾਂ ਡੀਵਾਈ ਚੰਦਰਚੂੜ ਦੇ ਵੱਲੋਂ ਖਾਸ ਤੌਰ ਦੇ ਉੱਤੇ ਕਿਹਾ ਗਿਆ ਹੈ ਕਿ ਅਸੀਂ ਪ੍ਰਗਿਆ ਤੋਂ ਉਮੀਦ ਕਰਦੇ ਹਾਂ ਕਿ ਉਹ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਿਦੇਸ਼ ਦੇ ਵਿੱਚ ਆ ਕੇ, ਵਿਦੇਸ਼ ਤੋਂ ਆ ਕੇ ਦੇਸ਼ ਦੇ ਵਿੱਚ ਸੇਵਾਵਾਂ ਜਿਹੜੀਆਂ ਉਹ ਨਿਭਾਉਣਗੇ ਤੇ ਨਾਲ ਹੀ ਦੇਸ਼ ਦੇ ਵਿੱਚ ਤਰੱਕੀ ਦੇ ਰਾਹਾਂ ਤੋਂ ਪਹੁੰਚਾਉਣ ਦੇ ਲਈ ਮਦਦ ਕਰਨਗੇ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪ੍ਰਗਿਆ ਦੇ ਵੱਲੋਂ ਖਾਸ ਤੌਰ ਦੇ ਉੱਤੇ ਧੰਨਵਾਦ ਕੀਤਾ ਗਿਆ। ਅਜੇ ਕੁਮਾਰ, ਜਿਨ੍ਹਾਂ ਦੀ ਧੀ ਪ੍ਰਗਿਆ ਹੈ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਦੋਂ ਮੈਂ ਆਪਣਾ ਕੰਮ ਕਰਦਾ ਸੀ, ਉਸ ਵੇਲੇ ਹੋਰਨਾਂ ਵਕੀਲਾਂ ਨੂੰ ਦੇਖ ਕੇ ਪ੍ਰਗਿਆ ਨੇ ਜਿਹੜੀ ਹੈ ਖਾਸ ਤੌਰ ਦੇ ਉੱਤੇ ਦਿਲਚਸਪੀ ਦਿਖਾਈ ਸੀ ਕਿ ਉਹ ਵਕੀਲ ਦੀ ਪੜ੍ਹਾਈ ਪੂਰੀ ਕਰੇਗੀ। ਹਾਲਾਂਕਿ ਔਖਾ ਸਫ਼ਰ ਸੀ, ਕਿਉਂਕਿ ਇੱਕ ਰਸੋਈਏ ਦੇ ਵਜੋਂ ਉਹਨਾਂ ਨੂੰ ਫੀਸਾਂ ਭਰਨੀਆਂ ਬਹੁਤ ਔਖੀਆਂ ਸੀ, ਪਰ ਉੱਥੇ ਹੀ ਪ੍ਰਗਿਆ ਨੇ ਸਾਬਿਤ ਕਰ ਦਿੱਤਾ ਕਿ ਜੇਕਰ ਦਿਲ ਦੇ ਵਿੱਚ ਤਮੰਨਾ ਹੋਵੇ ਕਿਸੇ ਜਗ੍ਹਾ ਦੇ ਉੱਤੇ ਪਹੁੰਚਣ ਦੇ ਲਈ, ਉਹ ਰਸਤੇ ਖੁਦ ਹੀ ਲੱਭ ਸਕਦਾ ਹੈ ਵਿਅਕਤੀ। ਤਾਂ ਪ੍ਰਗਿਆ, ਜਿਹੜੀ ਕਿ ਇੱਕ ਰਸੋਈਏ ਦੀ ਧੀ ਹੈ, ਉਸਦੇ ਪਿਤਾ ਸੁਪਰੀਮ ਕੋਰਟ ਦੇ ਵਿੱਚ ਕੰਮ ਕਰਦੇ ਨੇ ਬਤੌਰ ਰਸੋਈਏ ਦੇ। ਉਹਨਾਂ ਦੀ ਧੀ ਦੇ ਵੱਲੋਂ ਅੱਜ ਮਾਣ ਮਹਿਸੂਸ ਕਰਵਾਇਆ ਗਿਆ ਹੈ, ਕਿਉਂਕਿ ਉਹਨਾਂ ਦੀ ਧੀ ਅਮਰੀਕਾ ਦੇ ਵਿੱਚ ਹੁਣ ਜਾ ਕੇ ਕਾਨੂੰਨ ਦੀ ਪੜ੍ਹਾਈ ਕਰੇਗੀ। ਉਹਨਾਂ ਦੀ ਧੀ ਨੇ ਸਕਾਲਰਸ਼ਿਪ ਟੈਸਟ ਜਿਹੜਾ ਹੈ ਉਹ ਕਲੀਅਰ ਕੀਤਾ ਹੈ, ਇੱਕ ਨਹੀਂ ਸਗੋਂ ਦੋ ਯੂਨੀਵਰਸਿਟੀਜ਼ ਦਾ, ਉਹ ਵੀ ਅਮਰੀਕਾ ਦੀ ਸਰਕਾਰੀ ਯੂਨੀਵਰਸਿਟੀਜ਼ ਦਾ। ਇਸ ਦੇ ਨਾਲ ਹੀ ਹੁਣ ਇਹ ਧੀ ਜਿਹੜੀ ਹੈ ਵਿਦੇਸ਼ ਦੇ ਵਿੱਚ ਰਿਸਰਚ ਕਾਨੂੰਨ ਦੇ ਉੱਤੇ ਕਰੇਗੀ ਤੇ ਨਾਲ ਹੀ ਖਾਸ ਤੌਰ ਦੇ ਉੱਤੇ ਜਿਹੜੇ ਸੁਪਰੀਮ ਕੋਰਟ ਦੇ ਵੱਡੇ ਜੱਜ ਨੇ, ਉਹਨਾਂ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਉੱਥੇ ਹੀ ਚੰਦਰਚੂੜ ਦੀ ਪਤਨੀ ਦੇ ਵੱਲੋਂ ਪ੍ਰਗਿਆ ਨੂੰ ਖਾਸ ਤੌਰ ਦੇ ਉੱਤੇ ਇੱਕ ਸ਼ਾਲ ਵੀ ਭੇਂਟ ਕੀਤੀ ਗਈ ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਹੈ ਕਿ ਮੈਂ ਉਮੀਦ ਕਰਦੀ ਹਾਂ ਕਿ ਪ੍ਰਗਿਆ ਜਿਹੜੀ ਹੈ ਉਹ ਹੋਰ ਵੱਡੇ ਮੁਕਾਮ ਤੇ ਜਾਵੇ, ਉਹ ਵੱਡਾ ਨਾਮ ਆਪਣੇ ਪਿਤਾ ਦਾ ਰੋਸ਼ਨ ਕਰੇ ਤੇ ਨਾਲ ਹੀ ਪੂਰੀ ਦੁਨੀਆ ਪ੍ਰਗਿਆ ਦੇ ਸੰਘਰਸ਼ ਨੂੰ ਜਾਣੇ, ਕਿਸ ਤਰੀਕੇ ਦੇ ਨਾਲ ਇੱਕ ਰਸੋਈਏ ਦੀ ਧੀ ਅੱਜ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਵਿਦੇਸ਼ ਦੇ ਵਿੱਚ ਆਪਣੀ ਮਿਹਨਤ ਦੇ ਸਦਕਾ ਪਹੁੰਚੀ ਹੈ, ਸਕਾਲਰਸ਼ਿਪ ਅੱਜ ਉਸ ਨੂੰ ਮਿਲੀ ਹੈ। ਤੇ ਨਾਲ ਹੀ ਡੀਵਾਈ ਚੰਦਰਚੂੜ ਦਾ ਕਹਿਣਾ ਹੈ ਕਿ ਅਸੀਂ ਪ੍ਰਗਿਆ ਦੀ ਇਸ ਤਰੱਕੀ ਦੇ ਨਾਲ ਉਸ ਨੂੰ ਜਿੰਨੀ ਵੀ ਚੀਜ਼ਾਂ ਦੀ ਜ਼ਰੂਰਤ ਹੋਵੇਗੀ, ਅਸੀਂ ਨਾਲ ਖੜੇ ਹਾਂ। ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ ਹੋਰ ਵੀ ਬੱਚੇ ਜਿਹੜੇ ਇਸੇ ਤਰੀਕੇ ਦੇ ਨਾਲ ਆਪਣੇ ਮਾਪਿਆਂ ਦਾ ਮਾਣ ਮਹਿਸੂਸ ਕਰਾਵੇ ਤੇ ਨਾਲ ਹੀ ਬੱਚੇ ਜਿਹੜੇ ਕਿ ਅਜਿਹੇ ਘਰਾਂ ਦੇ ਵਿੱਚੋਂ ਨਿਕਲਦੇ ਨੇ, ਉਹ ਹੋਰ ਅੱਗੇ ਉਚਾਈਆਂ ਤੇ ਜਾਵੇ ਤੇ ਦੇਸ਼ ਦੀ ਤਰੱਕੀ ਦਾ ਹਿੱਸਾ ਬਣਨ। ਜੇਕਰ ਬੱਚੇ ਜਿਹੜੇ ਨੇ ਵੱਡੇ ਹੋ ਕੇ ਵੱਡੇ ਅਹੁਦੇ ਤੇ ਜਾਣਗੇ, ਇਸੇ ਦੇ ਨਾਲ ਦੇਸ਼ ਦੀ ਤਰੱਕੀ ਹੋਵੇਗੀ ਤੇ ਚੰਗਾ ਭਵਿੱਖ ਹੋਵੇਗਾ। ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਰਸੋਈਏ ਦੀ ਧੀ ਅੱਜ ਕਿਸ ਤਰੀਕੇ ਦੇ ਨਾਲ ਵੱਡੇ ਮੁਕਾਮ ਤੇ ਪਹੁੰਚੀ ਹੈ। ਇੱਕ ਰਿਸਰਚਰ ਵੀ ਹੈ, ਇੱਕ ਵਕੀਲ ਵੀ ਹੈ ਤੇ ਅੱਜ ਰਿਸਰਚ ਜਿਹੜੀ ਹੈ ਕਰਨ ਦੇ ਲਈ, ਪੋਸਟ ਗ੍ਰੈਜੂਏਸ਼ਨ ਕਰਨ ਦੇ ਲਈ ਅਮਰੀਕਾ ਦੀ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਉਸ ਨੂੰ ਐਡਮਿਸ਼ਨ ਮਿਲਿਆ ਹੈ। ਬਹੁਤ ਸਾਰੇ ਅਜਿਹੇ ਬੱਚੇ ਹੁੰਦੇ ਨੇ ਜਿਹੜੇ ਕਿ ਆਪਣੇ ਵਿੱਤੀ ਹਾਲਾਤਾਂ ਦੇ ਕਾਰਨ ਉਹਨਾਂ ਮੁਕਾਮਾਂ ਤੇ ਨਹੀਂ ਪਹੁੰਚ ਪਾਉਂਦੇ ਨੇ, ਪਰ ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਤਾਂ ਰਾਹ ਆਪਣੇ ਆਪ ਖੁੱਲਦੇ ਜਾਂਦੇ ਨੇ। ਇੱਕ ਰਸੋਈਏ ਦੀ ਧੀ ਨੇ ਕਦੇ ਵੀ ਨਹੀਂ ਸੋਚਿਆ ਹੋਵੇਗਾ ਕਿ ਅਮਰੀਕਾ ਦੇ ਵਿੱਚ ਜਾ ਕੇ ਪੜ੍ਹਨ ਦਾ ਉਸ ਨੂੰ ਮੌਕਾ ਮਿਲੇਗਾ, ਪਰ ਗੱਲ ਇਹੀ ਆਂਦੀ ਹੈ ਕਿ ਜਦੋਂ ਤੁਸੀਂ ਇੱਕ ਰਾਹ ਆਪਣੇ ਲਈ ਚੁਣਦੇ ਹੋ ਅਤੇ ਇੱਕ ਪੈਰ ਅੱਗੇ ਵਧਾਉਂਦੇ ਹੋ ਤਾਂ ਆਪਣੇ ਆਪ ਹੋਰ ਰਾਹ ਖੁੱਲਣੇ ਸ਼ੁਰੂ ਹੋ ਜਾਂਦੇ ਨੇ, ਰਸਤਾ ਆਪਣੇ ਆਪ ਵੱਧਦਾ ਜਾਂਦਾ ਹੈ। ਕਿਸੇ ਨੂੰ ਕੀ ਪਤਾ ਸੀ ਕਿ ਧੀ ਜਿਸ ਦੇ ਪਿਤਾ ਰਸੋਈਏ ਦੇ ਕੰਮ ਕਰਦੇ ਨੇ, ਦੂਰ ਦੂਰ ਤੱਕ ਇਹਨਾਂ ਜੱਜਾਂ ਦੇ ਨਾਲ ਉੱਠਣੀ ਬੈਠਣੀ ਨਹੀਂ ਹੋ ਸਕਦੀ, ਪਰ ਅੱਜ ਉਹ ਸਾਰੇ ਜੱਜ ਖੜੇ ਹੋ ਕੇ ਉਸਦੇ ਪਿਤਾ ਅਜੇ ਕੁਮਾਰ ਦਾ ਸਨਮਾਨ ਕਰ ਰਹੇ ਨੇ, ਗਲੇ ਦੇ ਵਿੱਚ ਹਾਰ ਪਾ ਰਹੇ ਨੇ ਤੇ ਮੁਬਾਰਕਬਾਦ ਦੇ ਰਹੇ ਨੇ ਤੇ ਆਪਣੇ ਨਾਲ ਬਿਠਾ ਕੇ ਇਹ ਕਹਿ ਰਹੇ ਨੇ, ਤੁਹਾਡੀ ਧੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਦੇਸ਼ ਦਾ ਭਵਿੱਖ ਹੈ, ਤੁਹਾਡੀ ਧੀ ਹੋਰ ਜਾ ਕੇ ਵੱਡੇ ਕੰਮ ਕਰੇਗੀ ਤੇ ਨਾਲ ਹੀ ਕਾਨੂੰਨ ਦੇ ਵਿੱਚ ਹੋਰ ਰਿਸਰਚ ਕਰੇਗੀ। ਤਾਂ ਜਿਹੜੇ ਲੋਕ ਕਹਿੰਦੇ ਨੇ ਕਿ ਸਾਡੀ ਕਿਸਮਤ ਦੇ ਵਿੱਚ ਜਿਹੜਾ ਹੈ ਉਹ ਬਹੁਤ ਇਹੀ ਲਿਖਿਆ ਕਿ ਅਸੀਂ ਅਸਫਲ ਹੋਣਾ ਜਾਂ ਫਿਰ ਸਾਡੀ ਕਿਸਮਤ ਚੰਗੀ ਨਹੀਂ ਹੈ, ਉਹਨਾਂ ਲੋਕਾਂ ਦੇ ਮੂੰਹ ਤੇ ਇੱਕ ਚਪੇੜ ਵੀ ਹੈ ਤੇ ਨਾਲ ਹੀ ਉਹਨਾਂ ਲੋਕਾਂ ਨੂੰ ਪ੍ਰਗਿਆ ਤੋਂ ਇੱਕ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਅੱਗੇ ਵਧਣ ਦੇ ਲਈ ਸੋਚਿਆ ਹੈ ਜਾਂ ਫਿਰ ਤੁਸੀਂ ਸਿਰਫ ਆਪਣੇ ਹਾਲਾਤਾਂ ਨੂੰ ਦੇਖ ਕੇ ਘਬਰਾਏ ਨਹੀਂ, ਬਸ ਤੁਸੀਂ ਆਪਣੀ ਮਿਹਨਤ ਦੇ ਉੱਤੇ ਵਿਸ਼ਵਾਸ ਰੱਖਿਆ ਤੇ ਆਪਣੇ ਉੱਪਰ ਭਰੋਸਾ ਰੱਖਿਆ ਤੇ ਤੁਸੀਂ ਬਹੁਤ ਅੱਗੇ ਤੱਕ ਜਾ ਸਕਦੇ ਹੋ, ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ, ਬਹੁਤ ਕੁਝ ਜ਼ਿੰਦਗੀ ਦੇ ਵਿੱਚ ਬਣ ਸਕਦੇ ਹੋ। ਬਸ ਲੋੜ ਹੁੰਦੀ ਹੈ ਕਿ ਆਪਣੇ ਉਸ ਜਜ਼ਬੇ ਨੂੰ ਕਾਇਮ ਰੱਖਣਾ ਤੇ ਆਪਣੇ ਗੋਲ ਨੂੰ ਲੱਭਣਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਇਹ ਕਰਨਾ ਚਾਹੁੰਦੇ ਹੋ। ਸਭ ਤੋਂ ਜ਼ਰੂਰੀ ਹੁੰਦੀ ਹੈ ਇਮਾਨਦਾਰੀ ਤੇ ਲਗਨ। ਜੇਕਰ ਇਹ ਚੀਜ਼ਾਂ ਤੁਹਾਡੇ ਨਾਲ ਹੈ ਤਾਂ ਜਿਹੜੀ ਕਿਸਮਤ ਦੀਆਂ ਲਕੀਰਾਂ 'ਚ ਸ਼ਾਇਦ ਕੁਝ ਹੋਰ ਲਿਖਿਆ ਹੋਣਗੀਆਂ, ਪਰ ਤੁਹਾਡੀ ਮਿਹਨਤ ਦੇ ਨਾਲ ਉਹ ਵੀ ਬਦਲ ਸਕਦੀ ਹੈ ਤੇ ਤੁਹਾਡੇ ਘਰ ਦੇ ਹਾਲਾਤ ਵੀ ਬਦਲ ਸਕਦੇ ਆ। ਕਿਸ ਤਰੀਕੇ ਦੇ ਨਾਲ ਰਸੋਈਏ ਦੀ ਧੀ ਪਹਿਲਾਂ ਵਕੀਲ ਬਣਦੀ ਹੈ ਤੇ ਉਸ ਤੋਂ ਬਾਅਦ ਉਹ ਧੀ ਜਿਹੜੀ ਹੈ ਰਿਸਰਚ ਸਕਾਲਰ ਬਣਦੀ ਹੈ ਤੇ ਅੱਜ ਅਮਰੀਕਾ ਦੀ ਸਰਕਾਰੀ ਯੂਨੀਵਰਸਿਟੀ, ਇੱਕ ਨਹੀਂ ਸਗੋਂ ਦੋ ਤੋਂ ਆਫਰ ਨੇ ਪੜ੍ਹਾਈ ਕਰਨ ਦੇ ਲਈ, ਜਿਹੜੀ ਹੈ ਹਾਇਰ ਐਜੂਕੇਸ਼ਨ ਦੇ ਲਈ। ਤਾਂ ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਤੁਸੀਂ ਵੀ ਦੇ ਸਕਦੇ ਹੋ ਕਿ ਇਸ ਧੀ ਨੇ ਤੁਹਾਨੂੰ ਕਿੰਨੀ ਕੁ ਜ਼ਿਆਦਾ ਪ੍ਰੇਰਣਾ ਦਿੱਤੀ ਹੈ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ ABC Punjab ਦੇ ਨਾਲ।